ਇਹ ਸਾਨੂੰ ਜੋ ਮਨੁੱਖਾ ਜਨਮ ਮਿਲਿਆ ਹੈ, ਇਹ ਸਿਰਫ ਪਰਮਾਤਮਾ ਦਾ ਸਿਮਰਨ ਕਰਨ ਵਾਸਤੇ ਮਿਲਿਆ। ਸਾਸ ਗਰਾਸ ਉਸ ਪਰਮਾਤਮਾ ਦਾ ਸਿਮਰਨ ਕਰਨਾ ਹੈ। ਇਹਨਾਂ ਸਾਹਾਂ ਦੇ ਉੱਪਰ ਉਸ ਪਰਮਾਤਮਾ ਨੂੰ ਯਾਦ ਕਰਨਾ ਹੈ। ਵਾਹਿਗੁਰੂ, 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 ਵਾਹਿਗੁਰੂ ਕਰਦਿਆਂ ਇਹ ਧੁਨ ਹੈ ਜਿਹੜੀ ਅੰਦਰ ਪ੍ਰਵੇਸ਼ ਕਰਦੀ ਹੈ ਤੇ ਸਾਨੂੰ ਅੰਦਰਲੀ ਸ਼ਾਂਤੀ ਮਹਿਸੂਸ ਹੁੰਦੀ ਹੈ। ਜਦੋਂ ਵੀ ਅਸੀਂ ਕਿਸੇ ਮਨੋਵਿਗਿਆਨਿਕ ਡਾਕਟਰ ਕੋਲ ਜਾਂਦੇ ਹਾਂ ਜਾਂ ਕੋਈ ਡਿਪਰੈਸ਼ਨ ਦੇ ਸ਼ਿਕਾਰ ਹੁੰਦੇ ਹਾਂ ਤੇ ਸਾਨੂੰ ਉਹ ਕਹਿੰਦਾ ਤੁਸੀਂ ਮੈਡੀਟੇਸ਼ਨ ਕਰਿਆ ਕਰੋ। ਤਾਂ ਮੈਡੀਟੇਸ਼ਨ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੀ ਜਿਹੜੀਆਂ ਅੰਦਰੂਨੀ ਸ਼ਕਤੀਆਂ ਨੇ ਉਹ ਜਾਗਦੀਆਂ ਨੇ ਔਰ ਤੁਸੀਂ ਅੰਦਰ ਜਾਂਦੇ ਹੋ, ਆਪਣੇ ਆਪ ਨੂੰ ਮਹਿਸੂਸ ਕਰਦੇ ਹੋ। ਗੁਰਬਾਣੀ ਕਹਿੰਦੀ ਹੈ, ਸਿਮਰ ਸਿਮਰ ਸੁਖ ਪਾਵੈ, ਕਿ ਪ੍ਰਮਾਤਮਾ ਦਾ ਸਿਮਰਨ ਕਰਦੇ ਕਰਦੇ ਤੂੰ ਸੁੱਖਾਂ ਦੇ ਵਿੱਚ ਲੀਨ ਹੋ ਜਾਏਗਾ। ਤਾਂ ਸੰਗਤ ਜੀ, ਬੇਨਤੀ ਹੈ ਦਾਸ ਦੀ ਕਿ ਸਿਮਰਨ ਕਦੇ ਨਹੀਂ ਛੋੜਨਾ, ਗੁਰਬਾਣੀ ਦਾ ਪਾਠ ਕਦੇ ਨਹੀਂ ਛੋੜਨਾ, ਸਿਮਰਨ ਕਰਦੇ ਰਹਿਣਾ। ਸਿਮਰਨ ਕਰਦੇ ਕਰਦੇ ਇਹ ਸ਼ਕਤੀ ਅੰਦਰ ਪ੍ਰਵੇਸ਼ ਹੁੰਦੀ ਹੈ। ਸਾਡੇ ਪੰਜ ਗਿਆਨ ਇੰਦਰੇ ਨੇ, ਪੰਜਾਂ ਗਿਆਨ ਇੰਦਰਿਆਂ ਦੇ ਵਿੱਚ ਕੰਨ ਸਰਮੌਰ ਨੇ, ਕਿਉਂਕਿ ਗੁਰੂ ਦਾ ਸ਼ਬਦ ਇਹਨਾਂ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਹੋਣਾ। ਜਿਵੇਂ ਹੀ ਜੀਭਾ ਵਾਹਿਗੁਰੂ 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 ਦੀ ਧੁਨ ਅਲਾਪੇਗੀ ਤਾਂ ਕੰਨਾਂ ਰਾਹੀਂ ਇਹ ਸ਼ਬਦ ਅੰਦਰ ਪ੍ਰਵੇਸ਼ ਹੋਵੇਗਾ। ਜਿਵੇਂ ਹੀ ਇਹ ਸ਼ਬਦ ਅੰਦਰ ਪ੍ਰਵੇਸ਼ ਹੋਵੇਗਾ ਤਾਂ ਕੁੰਡਲਨੀ ਜਾਗ ਜਾਏਗੀ, ਔਰ ਜਿਵੇਂ ਹੀ ਕੁੰਡਲਨੀ ਜਾਗਦੀ ਹੈ, ਸੱਤ ਚੱਕਰਾਂ ਨੂੰ ਵਹਿੰਦੀ ਹੋਈ ਇਹ ਸ਼ਕਤੀ ਪਹੁੰਚ ਜਾਏਗੀ ਦਸਮ ਦਵਾਰ ਦਾ, ਔਰ ਉੱਥੇ ਅਨਹਦ ਬਾਣੀ ਦਾ ਸਾਨੂੰ ਦਰਸ਼ਨ ਦੀਦਾਰ ਹੋਣਗੇ।